ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ 'ਚ ਇੱਕ ਗੱਭਣ ਤੇ ਇੱਕ ਤਾਜੀ ਬੈੜ ਸੂਈ ਵੀ, ਦੋ ਨਗ ਸੇਲਾ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਪਿੰਡ ਟੱਲੇਵਾਲ ਜੀ, ਜ਼ਿਲ੍ਹਾ ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਤੇ ਜ਼ਿਲ੍ਹਾ ਬਰਨਾਲਾ ਪੈ ਗਿਆ ਹਨਾ? ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
ਨੰਬਰ ਅਠੱਤਰ ਅਠਾਨਵੇਂ ਅਠੱਤਰ ਪੈਂਤੀ ਅਠੱਤਰ ਅਠੱਤਰ।
ਬੋਲੀ ਨੰਬਰ।
ਹੈਂ?
ਅਠਾਨਵੇਂ ਅਠੱਤਰ ਪੈਂਤੀ ਅਠੱਤਰ ਅਠੱਤਰ।
ਪੈਂਤੀ ਅਠੱਤਰ ਅਠੱਤਰ।
ਅਠੱਤਰ।
ਬਾਪੂ, ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਇਹਨੇ ਸੂਈ ਵੀ, ਕਹਿਮਾ ਦਿਨ ਹੋ ਗਿਆ ਸੂਈ ਨੂੰ ਇਹਨੂੰ?
ਹਾਂਜੀ, ਇਹ ਕੱਲ੍ਹ ਦੀ ਸੂਈ ਵੀ ਹੈ ਜੀ, ਤੜਕੇ ਦਾ ਬੱਚਾ ਜੀ।
ਬੱਚਾ ਇਹਨੇ ਕੀ ਦੇਤਾ? ਉਹ ਬੈਠਾ ਇਹਦੇ ਪਿੱਛੇ ਬੱਚਾ ਹਨਾ?
ਹਾਂਜੀ।
ਤੇ ਘਰ ਦੀ ਹੈ ਜਾਂ ਆਪਾਂ ਲਿਆਂਦੀ ਹੈ?
ਨਾ ਜੀ, ਲਿਆਂਦੀ ਆ।
ਠੀਕ ਹੈ, ਕਿਹੜਾ ਸੂਆ ਸੂਈ ਹੈ ਹੁਣੇ?
ਇਹ ਤੀਜਾ ਸੂਆ ਸੂਪੀ।
ਤੀਜਾ ਸੂਆ ਸੂਪੀ।
ਹਾਂਜੀ, ਜੇ ਰੋਕੇ ਆ।
ਜੇਰ ਜੂਰ ਵਧੀਆ ਪੈ ਗਈ? ਕਿੰਨਾ ਕੁ ਦੁੱਧ ਦਿੱਤਾ ਇਹਨੇ ਹੁਣ?
ਇਹ ਦੁੱਧ ਪੰਦਰਾਂ ਲੀਟਰ ਤਿਆਰ ਅੱਜ।
ਮੰਨ ਕੇ ਚੱਲੇ ਚੌਦਾਂ ਪੰਦਰਾਂ ਲੀਟਰ ਬੋਲਾ ਹਾਜ਼ਰ ਹੈਗਾ ਜਮਾ?
ਹਾਂਜੀ, ਪੱਚੀ ਲੀਟਰ ਦੇਊਗੀ।
ਦੁੱਧ ਪੱਚੀ ਲੀਟਰ ਤੇ ਚੋਣ ਚ ਵਾ ਇੱਕ ਨੰਬਰ ਆ।
ਉਹ ਚੋਲ ਚੋਇਆ ਇੱਕ ਲੰਬਾ।
ਤੇ ਮੁੱਲ ਇਹਦਾ ਆਪਾਂ ਕੀ ਕਰਦੇ ਆਂ?
ਮੁੱਲ ਪਚਾਸੀ ਹਜ਼ਾਰ ਜੀ।
ਮਾਨਦਾਨ ਹੋ ਜਾਊਗਾ?
ਮਾਨ ਤਾਨ ਕਰਾਂਗੇ ਜੀ।
ਤੋਰੇ ਬਾਹਰ ਨੂੰ ਇਹਨੂੰ।
ਤੋਰ ਵਿੱਚ ਜੀ ਦੀ ਜ਼ਬਾਨ।
ਸੋ ਵੀਰੋ, ਕੱਦ ਕਾਠ ਦੇਖੋ ਬੈੜ ਦਾ ਬਹੁਤ ਚੰਗਾ, ਤੀਜਾ ਸੂਆ ਸੂਈ ਆ ਤੇ ਚੌਦਾਂ ਤੋਂ ਲੈ ਕੇ ਸੋਲਾਂ ਲੀਟਰ ਦੇ ਵਿੱਚ ਪੰਦਰਾਂ ਮੰਨ ਸਕਦੇ ਹੋ, ਬੋਲਾ ਇਹਦੇ ਥੱਲੇ ਹਾਜ਼ਰ ਆ। ਤੀਜਾ ਸੂਆ ਜੈਨੂਅਨ ਸੂਈ ਆ, ਖਰੀਦੀ ਹੋਈ ਆ ਬਾਈਆਂ ਦੀ, ਕੱਲ ਦੀ ਸੂਈ ਵੀ ਆ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਚੰਗੀ ਆ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ ਸੋਹਣੀਆਂ। ਇਸ ਵਕਤ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇੱਕ ਸਾਢੇ ਇੱਕ ਦਾ, ਲਗਭਗ ਡੇਢ ਦਾ ਟਾਈਮ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਬਾਪੂ, ਥਣ ਥੁਣ ਚਾਰੇ ਓਕੇ ਜਮਾ?
ਮੈਂ ਓਕੇ ਆ ਜੀ।
ਜੇ ਕੋਈ ਦੂਰ ਹੋਇਆ ਦਿੱਕਤ ਨਹੀਂ ਆਊ ਕਿਸੇ ਗੱਲ?
ਮਾਂ ਜੀ ਬਗੈਰ ਧਾਰ ਮਾਰੇ ਤੋਂ ਲਈ।
ਠੀਕ ਆ, ਅੱਗੇ ਦੂਜਾ ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਆ, ਇਹ ਦੂਜੇ ਨੰਬਰ ਵਾਲੀ ਬੈੜ ਕਿਹੜਾ ਸੂਆ ਸੂੰਦੀ ਹੈ ਜੀ?
ਹਾਂ, ਇਹ ਦੂਜਾ ਸੂਆ ਜੀ।
ਇਹ ਕਿਹ ਦਿਨ ਲੈਂਦੀ ਹੈ?
ਇਹ ਪੰਜ ਚਾਰ ਦਿਨ ਲਈ।
ਪੰਜ ਚਾਰ ਕੁ ਦਿਨ ਸੂਣ ਚ, ਬਾਕੀ ਦੰਦ ਤਾਂ ਨਹੀਂ ਦੇਖਿਆ ਆਪਾਂ ਇਹਦੇ?
ਨਾ ਜੀ, ਦੰਦ ਨਹੀਂ ਦੇਖ।
ਠੀਕ ਆ, ਪਹਿਲੇ ਸੂਏ ਆਪਾਂ ਜਿੱਥੋਂ ਲੈਤੀ ਆ, ਕਿੰਨਾ ਕੁ ਦੁੱਧ ਦੱਸਿਆ ਉਹਨਾਂ ਨੇ?
ਇਹਨੇ ਸਤਾਰਾਂ ਕੁ ਲੀਟਰ ਪਾਇਆ ਜੀ।
ਸਤਾਰਾਂ ਕੁ ਲੀਟਰ।
ਹਾਂਜੀ,
ਐਤਕੀ ਅੰਦਾਜ਼ਾ ਇਹ ਲਾਈਏ ਕਿੰਨਾ ਕੁ ਦੇ ਦੂਗੀ?
ਬਸ ਸਤਾਰਾਂ ਹੀ ਕਹਿ ਕੇ ਵੇਚਣੀ ਆਪਾਂ ਜੀ।
ਵੀ ਦੇ ਦੇ, ਚਾਹੇ ਵੀਹ ਦੇ ਦੇ, ਪੱਚੀ ਦੇ ਦੇ।
ਜੋ ਅਗਲੇ ਜੀਵਾ।
ਠੀਕ ਹੈ। ਸੋ ਵੀਰੋ, ਗੱਲ ਬਜ਼ੁਰਗਾਂ ਦੀ ਬਹੁਤ ਵਧੀਆ, ਕਹਿੰਦਾ ਸਤਾਰਾਂ ਕਿਲੋ ਕਹਿ ਕੇ ਦੇਵਾਂਗੇ, ਨਹੀਂ ਐਡੀ ਬੈੜ ਨੂੰ ਪੱਚੀ ਕਿਲੋ ਕਹਿਣ ਲੱਗੇ ਵੀ ਜ਼ਬਾਨ ਹਿਲਾਉਣ ਲੱਗੇ ਕੋਈ ਬੜਾ ਟਾਈਮ ਨਹੀਂ ਸੀ ਲੱਗਦਾ। ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਬਹੱਤਰ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਕਰਾਂਗੇ ਕੋਈ।
ਤੇ ਥਣ ਥੁਣ ਚਾਰੇ ਓਕੇ ਜਮਾ?
ਓਕੇ ਜੀ।
ਤੋਰਿਓ ਬਾਹਰ ਨੂੰ ਇਹਨੂੰ।
ਮਈਆਂ ਵਾਲਾ ਥਣ ਜੀ।
ਠੀਕ ਹੈ। ਸੋ ਦੂਜੇ ਨੰਬਰ ਜਿਹੜੀ ਵਹਿੜ ਦੇਖਦੇ ਆ, ਦੂਜਾ ਸੂਆ ਸੂੰਦੀ ਆ, ਸਤਾਰਾਂ ਲੀਟਰ ਜਿੱਥੋਂ ਖਰੀਦੇ ਉਹਨੇ ਮਾਲਕਾਂ ਨੇ ਦੱਸਿਆ, ਪਰ ਦੁੱਧ ਵਹਿੜ ਦੱਸਦੇ ਅਠਾਰਾਂ ਵੀਹ ਨੂੰ ਟੱਚ ਕਰ ਸਕਦੀ ਹੈ। ਤੇ ਬਾਕੀ ਥਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖਣਵੇਂ ਬਿੱਥੀ ਤੇ। ਤੇ ਦੂਜਾ ਸੂਆ ਸੂਣ ਨੂੰ ਪੰਜ ਚਾਰ ਦਿਨ ਬਾਕੀ। ਦੋ ਵਹਿੜਾਂ ਤੁਹਾਨੂੰ ਦਿਖਾਤੀਆਂ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।